ਬਜਟ ਦੇ ਵਿੱਚ ਕੁਝ ਵੀ ਨਹੀਂ ਹੈਗਾ, ਪਰ ਕੋਈ ਗੱਲ ਨਹੀਂ, ਅਸੀਂ ਪੰਜਾਬ ਨੂੰ ਆਪਣੇ। ਦੇਖੋ, ਬਜਟ ਦੇ ਵਿੱਚ ਪੰਜਾਬ ਦਾ ਨਾਮ ਵੀ ਨਹੀਂ ਲਿਆ ਗਿਆ। ਕੋਈ ਪੰਜਾਬ ਲਈ ਕੋਈ ਗ੍ਰਾਂਟ ਜਾਂ ਕੋਈ ਉਹ ਤਾਂ ਦੂਰ ਦੀ ਗੱਲ ਹੈ। ਪੰਜਾਬ ਨੂੰ ਇਹ ਨਫ਼ਰਤ ਕਰਦੇ ਆ ਜੀ।
ਔਰ ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਪੰਜਾਬ ਨੂੰ ਕਿੱਡੀ ਵੱਡੀ ਨਫ਼ਰਤ ਕਰਦੀ ਆ, ਕਿੱਡੀ ਵੱਡੀ ਨਫ਼ਰਤ ਜਿਹੜੀ ਆ ਉਹ ਸੈਂਟਰ ਸਰਕਾਰ ਦੇ ਮਨ ਦੇ ਅੰਦਰ ਪੰਜਾਬ ਦੇ ਪ੍ਰਤੀ ਆ।
ਕਿਆ ਕਸੂਰ ਹੋ ਗਿਆ ਯਾਰ?
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਭਾਰਤੀ ਜਨਤਾ ਪਾਰਟੀ ਥਰਡ ਟਰਮ ਦੀ ਸਰਕਾਰ ਦਾ ਪਹਿਲਾ ਬਜਟ ਪੇਸ਼ ਕੀਤਾ ਗਿਆ ਔਰ ਪੰਜਾਬ ਨੂੰ ਮੈਂ ਸਮਝਦਾ ਬੁਰੀ ਤਰ੍ਹਾਂ ਨਿਰਾਸ਼ ਕੀਤਾ ਗਿਆ।
जनता जनार्दन का बजट।
ਬਜਟ ਦੇ ਵਿੱਚ ਪੰਜਾਬ ਦਾ ਨਾਮ ਵੀ ਨਹੀਂ ਲਿਆ ਗਿਆ ਤੇ ਉਹਨਾਂ ਦਾ ਤਾਂ ਨਾਂ ਹੀ ਲੈਣ ਨੂੰ ਤਿਆਰ ਨਹੀਂ ਹੈਗੇ, ਨਫ਼ਰਤ ਕਰਦੇ ਆ। ਸੋ ਕੋਈ ਬਜਟ ਦੇ ਵਿੱਚ ਕੁਝ ਵੀ ਨਹੀਂ ਹੈਗਾ, ਪਰ ਕੋਈ ਗੱਲ ਨਹੀਂ, ਅਸੀਂ
ਕੀ ਇਹ ਗੱਲ ਸੱਚ ਹੈ ਦੋਸਤੋ? ਭਾਰਤ ਸਰਕਾਰ ਦਾ ਬਜਟ ਭਾਰਤ ਦੇ ਸਮੂਹ ਰਾਜਾਂ ਦਾ ਸਮੂਹ ਰਾਜਾਂ ਲਈ ਬਣਿਆ ਹੋਇਆ ਬਜਟ ਹੁੰਦਾ ਹੈ, ਪਰ ਕੀ ਸਾਡੇ ਮੁੱਖ ਮੰਤਰੀ ਸਾਹਿਬ ਮੁਤਾਬਕ ਇਸ ਬਜਟ ਵਿੱਚ ਪੰਜਾਬ ਲਈ ਕੁਝ ਹੈ ਹੀ ਨਹੀਂ? ਅੱਜ ਉਹਨਾਂ ਦੇ ਇਸ ਦਾਅਵੇ ਦੀ ਪੜਤਾਲ ਕਰਦੇ ਹਾਂ, ਸੱਚ ਕੀ ਹੈ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਭਾਰਤ ਦੀ ਕੇਂਦਰੀ ਸਰਕਾਰ ਨੇ, ਭਾਜਪਾ ਲੈਡ ਗਵਰਨਮੈਂਟ ਨੇ ਆਪਣੀ ਤੀਸਰੀ ਟਰਮ ਦਾ ਪਹਿਲਾ ਬਜਟ ਇਸ ਵਾਰ ਪੇਸ਼ ਕਰ ਦਿੱਤਾ ਹੈ 1 ਫਰਵਰੀ 2025 ਨੂੰ। ਭਾਰਤ ਸਰਕਾਰ ਨੇ 2025-26 ਲਈ ਕੁੱਲ ਬਜਟ 48.21 ਲੱਖ ਕਰੋੜ ਦਾ ਬਜਟ ਸੰਸਦ ਵਿੱਚ ਪੇਸ਼ ਕਰ ਦਿੱਤਾ ਹੈ। ਇੰਨਾ ਵੱਡਾ ਬਜਟ ਹੈ ਤੇ ਪੰਜਾਬ ਲਈ ਕੁਝ ਵੀ ਨਹੀਂ। ਦੋਸਤੋ, ਗੱਲ ਕੁਝ ਹਜ਼ਮ ਨਹੀਂ ਹੁੰਦੀ, ਪਰ ਇੱਕ ਸੰਵਿਧਾਨਿਕ ਅਹੁਦੇ 'ਤੇ ਬੈਠਾ ਹੋਇਆ ਪੰਜਾਬ ਦੇ ਲੋਕਾਂ ਦਾ ਰਿਪਰੈਜ਼ੈਂਟੇਟਿਵ, ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿ ਰਿਹਾ ਹੋਵੇ ਤਾਂ ਫਿਰ ਸੋਚਣਾ ਤਾਂ ਬਣਦਾ ਹੀ ਹੈ ਕਿ ਇਹ ਗੱਲ ਸੱਚ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਨੇ ਵੀ ਇਸ ਬਜਟ ਦੇ ਉੱਪਰ ਤਲਖ ਟਿੱਪਣੀ ਕੀਤੀ ਹੈ। ਦੋਸਤੋ, ਬਰੀਕੀ ਵਿੱਚ ਜਾਣ ਤੋਂ ਪਹਿਲਾਂ ਬਜਟ ਬਾਰੇ ਕੁਝ ਮੂਲਭੂਤ ਜਾਣਕਾਰੀ ਪ੍ਰਾਪਤ ਕਰਦੇ ਹਾਂ। ਬਜਟ, ਕਿਸੇ ਵੀ ਸਰਕਾਰ ਦਾ ਬਜਟ, ਭਾਵੇਂ ਕਿਸੇ ਰਾਜ ਸਰਕਾਰ ਦਾ ਬਜਟ ਹੋਵੇ ਜਾਂ ਕੇਂਦਰ ਸਰਕਾਰ ਦਾ ਬਜਟ ਹੁੰਦਾ ਹੈ ਲੇਖਾ ਜੋਖਾ ਇੱਕ ਸਾਲ ਦਾ, ਕਿੰਨੀ ਉਸ ਸਾਲ ਸਰਕਾਰ ਨੂੰ ਆਮਦਨ ਹੋਵੇਗੀ ਅਤੇ ਉਸ ਆਮਦਨ ਜਾਂ ਕਹੀਏ ਉਸ ਸੰਭਾਵਿਤ ਆਮਦਨ ਨੂੰ ਸਰਕਾਰ ਕਿੱਥੇ-ਕਿੱਥੇ ਖਰਚ ਕਰੇਗੀ, ਇਹ ਲੇਖਾ ਜੋਖਾ ਹੀ ਬਜਟ। ਹਾਂਜੀ, ਇਸ ਸੰਬੰਧੀ ਅੰਕੜੇ ਹੀ ਬਜਟ ਕਹਾਉਂਦੇ ਹਨ। ਦੋਸਤੋ, ਪਹਿਲਾਂ ਇਹ ਜਾਣਕਾਰੀ ਪ੍ਰਾਪਤ ਕਰਦੇ ਹਾਂ ਕਿ ਸਰਕਾਰ ਨੂੰ ਪੈਸਾ ਆਉਂਦਾ ਕਿੱਥੋਂ ਹੈ, ਕਿੱਥੋਂ ਆਮਦਨ ਹੁੰਦੀ ਹੈ ਜਿਸ ਨਾਲ ਸਰਕਾਰ ਦਾ ਖਜ਼ਾਨਾ ਭਰਦਾ ਹੈ।
ਅਤੇ ਉਹ ਆਪਣੀ ਕੰਟਰੀ ਚਲਾਉਂਦੀ ਹੈ, ਖਰਚੇ ਕਰਦੀ ਹੈ। ਦੋਸਤੋ, ਸਰਕਾਰ ਨੂੰ ਸਭ ਤੋਂ ਵੱਧ ਆਮਦਨ ਲਗਭਗ 41.70% ਟੈਕਸ ਕਲੈਕਸ਼ਨ ਤੋਂ ਹੁੰਦੀ ਹੈ, ਖਾਸ ਕਰਕੇ ਇਨਕਮ ਟੈਕਸ ਅਤੇ GST ਆਦਿ ਤੋਂ। ਦੋਸਤੋ, 14% ਦੇ ਕਰੀਬ ਸਰਕਾਰ ਨੂੰ ਇਨਕਮ ਟੈਕਸ ਤੋਂ ਆਮਦਨ ਹੁੰਦੀ ਹੈ ਅਤੇ 11.75% ਆਮਦਨ ਉਸ ਨੂੰ GST ਦੇ ਟੈਕਸ ਕਲੈਕਸ਼ਨ ਤੋਂ ਹੁੰਦੀ ਹੈ। ਇਸ ਤੋਂ ਇਲਾਵਾ ਦੋਸਤੋ, ਸਰਕਾਰਾਂ ਨੂੰ ਕਈ ਤਰ੍ਹਾਂ ਦੇ ਟੈਕਸਾਂ ਤੋਂ ਆਮਦਨ ਪ੍ਰਾਪਤ ਹੁੰਦੀ ਹੈ, ਜਿਵੇਂ ਕਸਟਮ, ਨਿਗਮ ਕਰ, ਕੇਂਦਰੀ ਉਤਪਾਦ ਸ਼ੁਲਕ ਆਦਿ। ਬਾਕੀ ਦੋਸਤੋ, ਸਰਕਾਰ ਬਾਜ਼ਾਰਾਂ ਤੋਂ ਵੀ ਕਰਜ਼ੇ ਚੁੱਕਦੀ ਹੈ ਸਰਕਾਰ ਚਲਾਉਣ ਲਈ। ਇੰਜ ਕਈ ਸਾਧਨਾਂ ਤੋਂ ਪ੍ਰਾਪਤ ਆਮਦਨ ਸਰਕਾਰ ਦੇ ਖਜ਼ਾਨੇ ਵਿੱਚ ਜਾਂਦੀ ਹੈ ਅਤੇ ਫਿਰ ਸਰਕਾਰ ਇਸ ਨੂੰ ਖਰਚ ਕਰਦੀ ਹੈ। ਅੱਜ ਉਹ ਕਿੱਥੇ-ਕਿੱਥੇ ਖਰਚ ਕਰਦੀ ਹੈ, ਇਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰ ਹੀ ਲੈਂਦੇ ਹਾਂ ਥੋੜ੍ਹੀ ਬਹੁਤ। ਸਰਕਾਰ ਦੀ ਆਮਦਨ ਦਾ ਵੱਡਾ ਹਿੱਸਾ ਦੋਸਤੋ ਖਰਚ ਹੁੰਦਾ ਹੈ ਸੁਰੱਖਿਆ ਖੇਤਰ ਵਿੱਚ ਅਤੇ ਹੈਲਥ ਸੈਕਟਰ ਵਿੱਚ। ਇੱਕ ਬਹੁਤ ਵੱਡੀ ਰਕਮ, ਭਾਵੇਂ ਰਾਜ ਸਰਕਾਰ ਹੋਵੇ ਜਾਂ ਕੇਂਦਰੀ ਸਰਕਾਰ, ਉਹ ਤਨਖਾਹਾਂ ਅਤੇ ਪੈਨਸ਼ਨਾਂ ਉੱਪਰ ਆਪਣੇ ਬਜਟ ਦਾ ਸਭ ਤੋਂ ਵੱਡਾ ਹਿੱਸਾ ਖਰਚ ਕਰਦੀਆਂ ਹਨ। ਕੇਂਦਰੀ ਸਰਕਾਰ ਫੌਜ ਲਈ ਸਾਜ਼ੋ ਸਮਾਨ ਖਰੀਦਣ, ਰੇਲਵੇ, ਸੜਕਾਂ ਦੇ ਨਿਰਮਾਣ, ਆਧੁਨਿਕੀਕਰਨ, ਹਸਪਤਾਲਾਂ ਦਾ ਨਿਰਮਾਣ ਕਰਨਾ, ਸਿੱਖਿਅਕ ਸੰਸਥਾਨ ਬਣਾਉਣੇ ਅਤੇ ਚਲਾਉਣੇ, ਲੋਕ ਭਲਾਈ ਦੀਆਂ ਸਕੀਮਾਂ, ਖੇਤੀ, ਕਿਸਾਨੀ, ਦੋਸਤੋ ਅਜਿਹਾ ਬਹੁਤ ਕੁਝ ਹੁੰਦਾ ਹੈ ਜਿਸ 'ਤੇ ਸਰਕਾਰ ਨੂੰ ਖਰਚ ਕਰਨੇ ਪੈਂਦੇ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਸੈਕਟਰ ਅਜਿਹੇ ਹੁੰਦੇ ਹਨ ਜਿਸ ਤੋਂ ਸਰਕਾਰ ਨੂੰ ਕੋਈ ਡਾਇਰੈਕਟ ਆਮਦਨ ਵੀ ਨਹੀਂ ਹੁੰਦੀ। ਪਰ ਦੋਸਤੋ, ਰਾਜ ਸਰਕਾਰਾਂ, ਖਾਸ ਕਰਕੇ ਵਿਰੋਧੀ ਦਲਾਂ ਦੀਆਂ ਸਰਕਾਰਾਂ ਵਾਲੀਆਂ ਰਾਜ ਸਰਕਾਰਾਂ, ਉਹਨਾਂ ਦੇ ਮੁੱਖ ਮੰਤਰੀ, ਉਹਨਾਂ ਦਾ ਇਹ ਕਹਿਣਾ ਕਿ ਸਾਡੀ ਸਰਕਾਰ ਲਈ, ਸਾਡੀ ਸਟੇਟ ਲਈ ਕੁਝ ਵੀ ਨਹੀਂ ਹੈ ਇਸ ਬਜਟ ਵਿੱਚ, ਇਹ ਬਹੁਤ ਹੀ ਗਲਤ ਅਤੇ ਨੀਵੇਂ ਪੱਧਰ ਦੀ ਬਿਆਨਬਾਜ਼ੀ ਹੁੰਦੀ ਹੈ। ਦੋਸਤੋ, ਇਸ ਨੂੰ ਸੰਵਿਧਾਨਿਕ ਅਹੁਦੇ 'ਤੇ ਬੈਠੇ ਹੋਏ ਮੁੱਖ ਮੰਤਰੀ ਦੀ ਰਾਜਨੀਤਿਕ ਦੂਸ਼ਣਬਾਜ਼ੀ ਤੋਂ ਜ਼ਿਆਦਾ ਕੁਝ ਵੀ ਨਹੀਂ ਸਮਝਿਆ ਜਾ ਸਕਦਾ। ਦੋਸਤੋ, ਜੇ ਇਹੋ ਗੱਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਟੇਟ ਲੀਡਰ ਅਮਨ ਅਰੋੜਾ ਉਹ ਕਹਿੰਦੇ ਤਾਂ ਬਹੁਤ ਵਧੀਆ ਸੀ, ਪਰ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਇਹ ਕਹਿਣਾ ਬਿਲਕੁਲ ਹੀ ਮੰਦਭਾਗਾ ਅਤੇ ਗਲਤ ਹੈ। ਕਿਵੇਂ? ਆਜੋ ਸਮਝ ਲੈਂਦੇ ਹਾਂ। ਪੰਜਾਬ ਗੌਰਮੈਂਟ ਨੇ ਪੰਜਾਬ ਵਿੱਚ ਬਿਜਲੀ ਸੈਕਟਰ ਵਿੱਚ ਸੁਧਾਰ ਲਿਆਉਣ ਲਈ 0.5% ਅਤਿਰਿਕਤ ਲੋਨ ਮੰਗਿਆ ਸੀ। ਦੋਸਤੋ, ਬਿਜਲੀ ਸਪਲਾਈ ਵੇਲੇ ਟਰਾਂਸਮਿਸ਼ਨ ਅਤੇ ਡਿਸਟ੍ਰੀਬਿਊਸ਼ਨ ਦਾ ਘਾਟਾ ਘਟਾਉਣ ਲਈ, ਸਮਾਰਟ ਮੀਟਰ ਲਗਾਉਣ ਲਈ, ਸਬਸਿਡੀ ਬਿੱਲ ਆਦਿ ਕਲੀਅਰ ਕਰਨ ਲਈ ਇਸ ਵੇਲੇ ਪੈਸੇ ਦੀ ਲੋੜ ਹੈ। ਇਸ ਲਈ ਹੁਣ ਬਜਟ ਵਿੱਚ ਪੰਜਾਬ ਨੂੰ 23,000 ਕਰੋੜ ਦੀ ਰਕਮ ਪ੍ਰਾਪਤ ਹੋ ਜਾਵੇਗੀ, ਉਸ ਲਈ ਕਾਨੂੰਨੀ ਸ਼ਰਤਾਂ ਪੂਰੀਆਂ ਕਰਨ 'ਤੇ। ਫਿਰ ਵੀ ਅਸੀਂ ਕਹਿੰਦੇ ਹਾਂ ਕਿ ਬਜਟ ਵਿੱਚ ਪੰਜਾਬ ਲਈ ਕੁਝ ਹੈ ਹੀ ਨਹੀਂ। ਇਸ ਬਜਟ ਵਿੱਚ 56 ਤਰ੍ਹਾਂ ਦੀਆਂ ਦਵਾਈਆਂ 'ਤੇ ਕਸਟਮ ਦੀ ਡਿਊਟੀ ਇਸ ਵਾਰ ਘਟਾ ਦਿੱਤੀ ਗਈ ਹੈ ਬਜਟ ਵਿੱਚ। ਇੰਜ ਕੈਂਸਰ ਅਤੇ ਹੋਰ ਕਈ ਗੰਭੀਰ ਬਿਮਾਰੀਆਂ ਲਈ ਵਿਦੇਸ਼ਾਂ ਤੋਂ ਆਉਣ ਵਾਲੀਆਂ ਦਵਾਈਆਂ ਉਹ ਇਸ ਵੇਲੇ ਸਸਤੀਆਂ ਹੋ ਜਾਣਗੀਆਂ ਪਹਿਲਾਂ ਦੇ ਮੁਕਾਬਲੇ। ਕੀ ਇਸ ਦਾ ਵੀ ਪੰਜਾਬ ਨੂੰ ਕੋਈ ਫਾਇਦਾ ਨਹੀਂ ਹੋਵੇਗਾ? ਪੰਜਾਬ ਵਿੱਚ ਮਾਲਵਾ ਬੈਲਟ, ਖਾਸ ਕਰ ਸੰਗਰੂਰ, ਬਠਿੰਡਾ, ਮਾਨਸਾ ਵਾਲੀ ਬੈਲਟ, ਦੋਸਤੋ ਮਾਲਵਾ ਹੀ ਕਿਉਂ, ਹੁਣ ਤਾਂ ਸਾਰੇ ਪੰਜਾਬ ਵਿੱਚ ਹੀ ਕੈਂਸਰ ਲਗਭਗ ਬਹੁਤ ਹੀ ਬੁਰੀ ਤਰ੍ਹਾਂ ਫੈਲ ਚੁੱਕਾ ਹੈ। ਕੈਂਸਰ ਨਾਲ ਹੁੰਦੀਆਂ ਮੌਤਾਂ ਤੁਸੀਂ ਅਕਸਰ ਆਂਢ ਗੁਆਂਢ, ਰਿਸ਼ਤੇਦਾਰੀਆਂ ਅਤੇ ਜਾਣ ਪਛਾਣ ਵਿੱਚ ਸੁਣਦੇ ਹੀ ਹੋਣੇ। ਕੈਂਸਰ ਦੇ ਇਲਾਜ ਵਿੱਚ ਵਰਤੀਆਂ ਜਾਣ ਵਾਲੀਆਂ ਦਵਾਈਆਂ ਦੇ ਕੁਝ ਸਸਤੇ ਹੋਣ ਦਾ ਇਸ ਦੇ ਮਰੀਜ਼ਾਂ ਨੂੰ ਕੁਝ ਤਾਂ ਫਾਇਦਾ ਹੋਵੇਗਾ ਹੀ, ਪਰ ਪੰਜਾਬ ਸਰਕਾਰ ਉਹ ਕਹਿ ਰਹੀ ਹੈ ਪੰਜਾਬ ਲਈ ਤਾਂ ਇਸ ਬਜਟ ਵਿੱਚ ਕੁਝ ਹੈ ਹੀ ਨਹੀਂ। ਦੋਸਤੋ, ਪਰਮਾਤਮਾ ਕਰੇ ਕੈਂਸਰ ਵਰਗੀ ਭਿਆਨਕ ਬਿਮਾਰੀ ਕਿਸੇ ਨੂੰ ਵੀ ਨਾ ਹੋਵੇ, ਪਰ ਜੋ ਇਸ ਦੇ ਲਪੇਟੇ ਵਿੱਚ ਆ ਚੁੱਕੇ ਹਨ ਸਾਡੇ ਪੰਜਾਬ ਵਿੱਚ, ਉਹਨਾਂ ਲਈ ਤਾਂ ਇਹ ਇੱਕ ਚੰਗੀ ਖਬਰ ਹੈ, ਰਾਹਤ ਵਾਲਾ ਕਦਮ ਹੈ। ਬਾਕੀ ਇਸ ਤੋਂ ਇਲਾਵਾ ਦੋਸਤੋ, ਕਿਸਾਨੀ ਖੇਤਰ ਵਿੱਚ ਪਹਿਲਾਂ 1 ਏਕੜ 'ਤੇ ਲੋਨ ਦੀ ਲਿਮਟ ਹੁੰਦੀ ਸੀ 3 ਲੱਖ, ਉਹ ਵੀ ਇਸ ਬਜਟ ਵਿੱਚ ਹੁਣ ਵਧਾ ਕੇ ਕਰ ਦਿੱਤੀ ਗਈ ਹੈ 5 ਲੱਖ। ਨਾਮਾਤਰ ਵਿਆਜ ਦੇ ਉੱਪਰ 5 ਲੱਖ ਤੱਕ ਦਾ ਕਰਜ਼ਾ। ਦੋਸਤੋ, ਬਾਜ਼ਾਰ ਵਿੱਚ ਦੂਜੇ ਤਰ੍ਹਾਂ ਦੇ ਕਰਜ਼ਿਆਂ ਦੇ ਮੁਕਾਬਲੇ ਇਹ ਸਰਕਾਰੀ ਕਰਜ਼ਾ ਇੱਕ ਰਾਹਤ ਵਾਲਾ ਹੀ ਕਦਮ ਹੈ। ਦੋਸਤੋ, ਲੋੜ ਪੈਣ 'ਤੇ ਕਿਸਾਨ ਨੂੰ ਸੌਖਾ ਕਰਜ਼ਾ ਮਿਲ ਸਕੇਗਾ। ਬਾਕੀ ਦੋਸਤੋ, ਜਿਨ੍ਹਾਂ ਨੇ 10-10, 20-20 ਲੱਖ ਜਾਂ 30-30, 40-40 ਲੱਖ ਦੇ ਲੋਨ ਚੁੱਕਣੇ ਹਨ ਅਤੇ ਫਿਰ ਕਰਜ਼ਾ ਮੁਆਫੀ ਦੀ ਆਸ ਰੱਖਣੀ ਹੈ, ਉਹਨਾਂ ਦਾ ਤਾਂ ਫਿਰ ਦੋਸਤੋ ਰੱਬ ਹੀ ਰਾਖਾ ਹੈ, ਜਾਂ ਫਿਰ ਉਹਨਾਂ ਦੇ ਰਾਖੇ ਹਨ ਕਿਸਾਨ ਯੂਨੀਅਨਾਂ ਵਾਲੇ। ਬਾਕੀ ਦੋਸਤੋ, ਸਬਰ ਦੀ ਰੋਟੀ ਖਾ ਕੇ ਤਰੱਕੀ ਦੀ ਚਾਹ ਰੱਖਣ ਵਾਲਿਆਂ ਲਈ ਸਰਕਾਰ ਅਤੇ ਸਰਕਾਰ ਦੀਆਂ ਸਕੀਮਾਂ ਕਿਸੇ ਸਹਾਰੇ ਵਾਂਗ ਹੀ ਹਨ। ਪਿੰਡਾਂ ਹੀ ਨਹੀਂ ਦੋਸਤੋ, ਸ਼ਹਿਰਾਂ ਦੇ ਗਰੀਬਾਂ ਲਈ ਵੀ ਸਰਕਾਰ ਨੇ ਕਈ ਯੋਜਨਾਵਾਂ ਚਲਾਈਆਂ ਹਨ। ਇਹਨਾਂ ਵਿੱਚੋਂ ਇੱਕ ਹੈ ਦੀਨ ਦਿਆਲ ਉਪਾਧਿਆਏ ਸ਼ਹਿਰੀ ਆਜੀਵਿਕਾ ਮਿਸ਼ਨ ਯੋਜਨਾ। ਪੰਜਾਬ ਦੇ ਸ਼ਹਿਰਾਂ ਵਿੱਚ ਰਹਿਣ ਵਾਲੇ ਗਰੀਬ ਕਾਮੇ ਮਜ਼ਦੂਰ, ਰੇਹੜੀਆਂ ਸਬਜ਼ੀਆਂ ਦਾ ਕੰਮ ਕਰਨ ਵਾਲੇ ਛੋਟੇ ਵੈਂਡਰ, ਉਹਨਾਂ ਨੂੰ ਵੀ ਹੁਣ 10,000 ਤੋਂ ਲੈ ਕੇ 50,000 ਤੱਕ ਦਾ ਕਰਜ਼ਾ, ਹਾਂਜੀ, ਬੈਂਕ ਤੋਂ ਕਰਜ਼ਾ ਮਿਲ ਸਕਦਾ ਹੈ। ਇੰਜ ਉਹ ਬਾਜ਼ਾਰ ਵਿੱਚੋਂ ਮੂੰਹ ਮੰਗੇ ਵਿਆਜ 'ਤੇ ਪੈਸੇ ਚੁੱਕਣ ਤੋਂ ਬਚ ਸਕਦੇ ਹਨ। ਵਿਆਜ ਭਰਦੇ ਭਰਦੇ ਦੋਸਤੋ, ਮੂੰਹ ਮੰਗਿਆ ਵਿਆਜ ਭਰਦੇ ਭਰਦੇ ਦੋਸਤੋ, ਕਈ ਵਾਰ ਇਨਸਾਨ ਘਾਟੇ ਵਿੱਚ ਚਲਾ ਜਾਂਦਾ ਹੈ। ਇੰਜ ਇਹ ਛੋਟੀ ਰਕਮ ਹੀ ਸਹੀ, ਪਰ ਉਹਨਾਂ ਲਈ ਫਾਇਦੇਮੰਦ ਹੋਵੇਗੀ। ਦੋਸਤੋ, ਪੰਜਾਬ ਦੇ ਵੀ ਛੋਟੇ ਗਰੀਬ ਤਬਕੇ ਨੂੰ ਇਸ ਦਾ ਫਾਇਦਾ ਜ਼ਰੂਰ ਮਿਲੇਗਾ। ਇਸ ਤੋਂ ਇਲਾਵਾ ਦੋਸਤੋ, ਪੰਜਾਬ ਦੇ ਗਰੀਬ ਦਲਿਤ ਵਿਦਿਆਰਥੀਆਂ ਨੂੰ ਜੋ ਕੇਂਦਰੀ ਬਜਟ ਤੋਂ ਰਾਸ਼ੀ ਮਿਲਦੀ ਹੈ, ਉਸ ਦਾ ਫਾਇਦਾ ਵੀ ਤਾਂ ਪੰਜਾਬੀਆਂ ਨੂੰ, ਗਰੀਬ ਦਲਿਤ ਭਾਈਚਾਰੇ ਦੇ ਬੱਚਿਆਂ ਨੂੰ ਹੁੰਦਾ ਹੀ ਹੈ। ਫਿਰ ਅਸੀਂ ਕਿਵੇਂ ਕਹਿੰਦੇ ਹਾਂ ਕਿ ਬਜਟ ਵਿੱਚ ਪੰਜਾਬ ਲਈ ਕੁਝ ਹੈ ਹੀ ਨਹੀਂ? ਇਸ ਤੋਂ ਇਲਾਵਾ ਦੋਸਤੋ, ਸਰਕਾਰਾਂ ਨੇ ਇਨਫਰਾਸਟਰਕਚਰ ਦੇ ਖੇਤਰ ਵਿੱਚ ਬੁਨਿਆਦੀ ਸਹੂਲਤਾਂ ਦੇਣ ਲਈ ਲਗਭਗ 11.11 ਲੱਖ ਕਰੋੜ ਰੁਪਏ ਰੱਖੇ ਹਨ। ਇਸ ਵਾਰ ਸਰਕਾਰ ਨੇ ਸੜਕ ਮੰਤਰਾਲੇ ਲਈ ਹੀ 2.76 ਲੱਖ ਕਰੋੜ, ਹਾਂਜੀ, ਇੰਨੀ ਰਕਮ ਰੱਖੀ ਹੈ। ਕੀ ਪੰਜਾਬ ਵਿੱਚ ਵੀ ਸੜਕਾਂ ਪੁਲਾਂ ਦੇ ਨਿਰਮਾਣ ਲਈ ਇਹ ਪੈਸੇ ਨਹੀਂ ਲੱਗਣਗੇ? ਵਿਕਾਸ ਦੇ ਕੰਮਾਂ ਲਈ, ਵਪਾਰ ਦੀਆਂ ਬੁਨਿਆਦੀ ਸਹੂਲਤਾਂ ਨੂੰ ਡਿਵੈਲਪ ਕਰਨ ਲਈ ਜੋ ਪੈਸਾ ਲੱਗਦਾ ਹੈ, ਕੀ ਇਸ ਦਾ ਫਾਇਦਾ ਪੰਜਾਬ ਨੂੰ ਨਹੀਂ ਹੁੰਦਾ ਹੈ ਜਾਂ ਭਵਿੱਖ ਵਿੱਚ ਨਹੀਂ ਹੋਵੇਗਾ? ਟੁੱਟੀਆਂ ਬਦਹਾਲ ਸੜਕਾਂ, ਤੰਗ ਸੜਕਾਂ, ਇਹਨਾਂ ਦੀ ਥਾਂ ਹਾਈਵੇ, ਸਫ਼ਰ ਦਾ ਸਮਾਂ ਬਚਣਾ, ਕੀ ਢੋਅ ਢੁਆਈ ਲਈ ਸਮਾਨ ਜਲਦੀ ਪਹੁੰਚਾਉਣਾ ਵਪਾਰ ਦੇ ਖੇਤਰ ਵਿੱਚ ਪੰਜਾਬੀਆਂ ਲਈ, ਵਪਾਰੀਆਂ ਲਈ ਲਾਹੇਵੰਦ ਨਹੀਂ ਹੋਵੇਗਾ? ਵਪਾਰ ਵਧਣਾ ਮਤਲਬ, ਵਪਾਰ ਵਧਣ ਦਾ ਮਤਲਬ ਰੁਜ਼ਗਾਰ ਵਧਣਾ, ਗਰੀਬ ਨੂੰ ਕੰਮਕਾਜ ਮਿਲਣਾ, ਆਮ ਬੰਦੇ ਦੇ ਹੱਥ ਵਿੱਚ ਮਿਹਨਤ ਦਾ ਪੈਸਾ ਆਉਣਾ, ਉਸ ਦੀ ਪਰਚੇਜਿੰਗ ਪਾਵਰ ਨੂੰ ਵਧਾਉਣਾ। ਕੀ ਦੋਸਤੋ ਇਹ ਪੰਜਾਬ ਲਈ ਲਾਹੇਵੰਦ ਨਹੀਂ? ਪਰ ਪੰਜਾਬ ਸਰਕਾਰ, ਉਸ ਦਾ ਤਾਂ ਕਹਿਣਾ ਹੈ ਕਿ ਪੰਜਾਬ ਲਈ ਬਜਟ ਵਿੱਚ ਕੁਝ ਹੈ ਹੀ ਨਹੀਂ। ਵਧੀਆ ਸੜਕਾਂ ਹੋਣ, ਇਨਫਰਾਸਟਰਕਚਰ ਵਧੀਆ ਹੋਵੇ ਤਾਂ ਪਰਯਟਨ ਤੋਂ ਹੀ ਪੰਜਾਬ ਵਿੱਚ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲ ਸਕਦਾ ਹੈ, ਅਸੀਂ ਉਸ ਦਾ ਅੰਦਾਜ਼ਾ ਹੀ ਨਹੀਂ ਲਾਉਂਦੇ। ਦੋਸਤੋ, ਅੰਮ੍ਰਿਤਸਰ, ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ, ਡੇਰਾ ਬਿਆਸ ਅਤੇ ਹੋਰ ਪੰਜਾਬ ਵਿੱਚ ਕਈ ਅਜਿਹੀਆਂ ਥਾਵਾਂ ਹਨ ਜਿਨ੍ਹਾਂ ਦੇ ਉੱਪਰ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਹੀ ਨਹੀਂ, ਸ਼ਾਇਦ ਕਰੋੜਾਂ ਲੋਕ ਹਰ ਸਾਲ ਇਹਨਾਂ ਸਥਾਨਾਂ 'ਤੇ ਦਰਸ਼ਨਾਂ ਲਈ ਆਉਂਦੇ ਹਨ। ਇਹਨਾਂ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਸਰਵਿਸਾਂ ਪ੍ਰੋਵਾਈਡ ਕਰਨ ਲਈ, ਜਿਵੇਂ ਟੈਕਸੀ, ਰਿਕਸ਼ਾ, ਖਾਣ ਦੇ ਢਾਬੇ, ਹੋਰ ਕਈ ਤਰ੍ਹਾਂ ਦੀ ਖਰੀਦਦਾਰੀ, ਬਹੁਤ ਸਾਰੇ ਕੰਮਾਂ ਵਿੱਚ ਸਿੱਧੇ ਸਿੱਧੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਹੈ। ਪਰ ਅਸੀਂ ਇਹ ਮੰਨਣਾ ਹੀ ਨਹੀਂ ਕਿ ਇਸ ਦਾ ਪੰਜਾਬ ਨੂੰ ਕੋਈ ਫਾਇਦਾ ਹੋਵੇਗਾ।
ਦੋਸਤੋ, ਲੁਧਿਆਣੇ ਵਰਗੇ ਉਦਯੋਗਿਕ ਸ਼ਹਿਰ ਵਿੱਚ ਇਸ ਵੇਲੇ ਸਟੇਸ਼ਨ ਦਾ ਨਵੀਨੀਕਰਨ ਹੋ ਰਿਹਾ ਹੈ। ਜਦੋਂ ਸਟੇਸ਼ਨ ਪੂਰਾ ਬਣ ਗਿਆ ਤਾਂ ਉਸ ਵੇਲੇ ਜੋ ਆਵਾਜਾਈ ਵਧੇਗੀ, ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਕੀ ਇਹ ਸਾਰਾ ਫਾਇਦਾ ਪੰਜਾਬ ਦੇ ਲੋਕ ਨਹੀਂ ਚੁੱਕਣਗੇ? ਦੋਸਤੋ, ਇਸ ਤੋਂ ਇਲਾਵਾ 200 ਨਵੀਆਂ ਵੰਦੇ ਭਾਰਤ ਟ੍ਰੇਨਾਂ ਨੂੰ ਉਸ ਦੇ ਨਿਰਮਾਣ ਨੂੰ ਮਨਜ਼ੂਰੀ ਮਿਲ ਗਈ ਹੈ। ਕਿ ਦੋ ਚਾਰ ਵੀ ਪੰਜਾਬ ਵਾਲੇ ਰੂਟਾਂ 'ਤੇ ਨਹੀਂ ਚੱਲਣਗੀਆਂ? ਦੋਸਤੋ, ਜ਼ਰੂਰ ਸੋਚਣਾ ਚਾਹੀਦਾ ਹੈ। ਇਸ ਤੋਂ ਇਲਾਵਾ ਦੋਸਤੋ, ਇਨਕਮ ਟੈਕਸ ਤੋਂ ਛੂਟ, ਹਾਂਜੀ, 7 ਲੱਖ ਤੋਂ ਵਧਾ ਕੇ ਹੁਣ ਉਹ 12 ਲੱਖ ਕਰ ਦਿੱਤੀ ਗਈ ਹੈ। ਮਤਲਬ ਹੁਣ ਜਿਨ੍ਹਾਂ ਦੀ ਆਮਦਨ ਹਰ ਮਹੀਨੇ ਲਗਭਗ 1 ਲੱਖ ਤੱਕ ਹੈ, ਉਹਨਾਂ ਨੂੰ ਕੋਈ ਟੈਕਸ ਭਰਨਾ ਹੀ ਨਹੀਂ ਪਵੇਗਾ ਇਸ ਆਮਦਨ ਦੇ ਉੱਪਰ। ਦੋਸਤੋ, ਜੇ ਇਹ ਬੱਚਤ ਦਾ ਅੰਦਾਜ਼ਾ ਲਾਈਏ ਤਾਂ ਇਹ ਲਗਭਗ ਸਾਲਾਨਾ 80,000 ਦੇ ਕਰੀਬ ਹੋ ਜਾਂਦੀ ਹੈ। ਪੰਜਾਬ ਵਿੱਚ ਲੱਖਾਂ ਹੀ ਕਰਮਚਾਰੀ ਅਜਿਹੇ ਹਨ ਜਿਨ੍ਹਾਂ ਦੀ ਆਮਦਨ ਜਾਂ ਤਨਖਾਹ 1 ਲੱਖ ਤੋਂ ਘੱਟ ਹੈ। ਹੁਣ ਉਹਨਾਂ ਨੂੰ ਪੰਜਾਬ ਵਿੱਚ ਘੱਟੋ ਘੱਟ 80,000 ਦਾ ਕਰੀਬ ਕਰੀਬ ਸਿੱਧਾ ਫਾਇਦਾ ਹੋਇਆ ਹੈ ਇਸ ਬਜਟ ਨਾਲ। ਬਹੁਤ ਸਾਰੇ ਸਕੂਲ ਟੀਚਰ, ਪੁਲਿਸ ਕਰਮਚਾਰੀ ਅਤੇ ਹੋਰ ਕਈ ਮਹਿਕਮਿਆਂ ਦੇ ਜੂਨੀਅਰ ਕਰਮਚਾਰੀ ਅਤੇ ਅਧਿਕਾਰੀ, ਉਹਨਾਂ ਨੂੰ ਇਸ ਫੈਸਲੇ ਦੇ ਨਾਲ ਸਿੱਧਾ ਸਿੱਧਾ ਫਾਇਦਾ ਮਿਲੇਗਾ। ਫਿਰ ਅਸੀਂ ਕਿਵੇਂ ਕਹੀਏ ਕਿ ਪੰਜਾਬ ਨੂੰ ਬਜਟ ਵਿੱਚ ਕੁਝ ਮਿਲਿਆ ਹੀ ਨਹੀਂ? ਅੰਤ ਵਿੱਚ ਦੋਸਤੋ, ਪੰਜਾਬ ਦੀਆਂ ਲਗਭਗ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ, ਉਹਨਾਂ ਦਾ ਕੀ ਕਹਿਣਾ ਹੈ, ਪੰਜਾਬ ਨੂੰ ਕੁਝ ਨਹੀਂ ਮਿਲਿਆ। ਇਹ ਸਿਆਸੀ ਰੋਣਾ ਹੀ ਹੈ ਦੋਸਤੋ। ਇੱਕ ਗੱਲ ਯਾਦ ਰੱਖਣ ਵਾਲੀ ਹੈ ਦੋਸਤੋ, ਇੱਕ ਤਾਂ ਇਹ ਬਜਟ ਪੂਰੇ ਭਾਰਤ ਦਾ, ਪੂਰੇ ਭਾਰਤ ਦੀਆਂ ਸਟੇਟਾਂ ਲਈ ਹੈ, ਨਾ ਕਿ ਸਿਰਫ ਪੰਜਾਬ ਲਈ। ਪਰ ਦੋਸਤੋ, ਇਸ ਦੇ ਨਾਲ ਹੀ ਇੱਕ ਚੁੱਭਵੀਂ ਗੱਲ ਦੋਸਤੋ, ਇਸ ਵੇਲੇ ਕੇਂਦਰ ਵਿੱਚ ਭਾਜਪਾ ਸ਼ਾਸਿਤ ਸਰਕਾਰ ਹੈ। ਅਸੀਂ ਚੋਣਾਂ ਵੇਲੇ ਕਹਿੰਦੇ ਸਾਂ ਪੰਜਾਬ ਵਿੱਚ ਕਿ ਭਾਜਪਾ ਨੂੰ ਪਿੰਡਾਂ ਸ਼ਹਿਰਾਂ ਵਿੱਚ ਵੜਨ ਨਹੀਂ ਦੇਣਾ। ਲੋਕਤੰਤਰ ਵਿੱਚ ਚੋਣ ਪ੍ਰਚਾਰ ਦਾ ਹੱਕ ਸਭ ਨੂੰ ਪ੍ਰਾਪਤ ਹੁੰਦਾ ਹੈ, ਪਰ ਅਸੀਂ ਭਾਜਪਾ ਦਾ ਵਿਰੋਧ ਥਾਂ ਥਾਂ ਕਰਦੇ ਰਹੇ। ਫਿਰ ਅਸੀਂ ਹੁਣ ਕਿਵੇਂ ਆਸ ਰੱਖੀਏ ਕਿ ਬਜਟ ਵਿੱਚ ਪੰਜਾਬ ਲਈ ਕੁਝ ਸਪੈਸ਼ਲ ਹੋਵੇ, ਕੁਝ ਖਾਸ ਹੋਵੇ, ਜਦੋਂ ਕਿ ਪੰਜਾਬ ਵਿੱਚ ਇਹਨਾਂ ਦਾ ਪੁਰਜੋਰ ਵਿਰੋਧ ਲਗਭਗ ਸਾਰੇ ਹੀ ਰਾਜਨੀਤਿਕ ਦਲ ਕਰਦੇ ਰਹੇ ਹਨ। ਅਸੀਂ ਵਿਕਟਮ ਕਾਰਡ ਖੇਡਣ ਤੋਂ ਦੋਸਤੋ ਟਲਦੇ ਹੀ ਨਹੀਂ। ਦੋਸਤੋ, ਬਜਟ ਦੇ ਉੱਪਰ ਅਕਾਲੀ ਦਲ ਦੇ ਸੁਪਰੀਮੋ ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਐਮਐਸਪੀ ਦੀ ਮੰਗ ਉਹ ਤਾਂ ਮੰਨੀ ਹੀ ਨਹੀਂ ਗਈ। ਕਾਂਗਰਸ ਪਾਰਟੀ ਦਾ ਕਹਿਣਾ ਹੈ ਕਿ ਐਮਐਸਪੀ ਨਹੀਂ ਦਿੱਤੀ ਗਈ, ਕਿਸਾਨਾਂ ਨਾਲ ਵਿਸ਼ਵਾਸਘਾਤ ਕੀਤਾ ਗਿਆ ਹੈ। ਪਰ ਦੋਸਤੋ, ਅਸੀਂ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਜੋ ਇਸ ਵੇਲੇ ਪੰਜਾਬ ਵਿੱਚ ਸੱਤਾ 'ਤੇ ਕਾਬਜ਼ ਹਨ, ਉਹ ਤਾਂ ਪੰਜਾਬ ਵਿੱਚ ਸੱਤਾ ਵਿੱਚ ਆਏ ਹੀ ਸਨ ਗਰੰਟਡ ਐਮਐਸਪੀ ਦੇਣ ਦਾ ਵਾਅਦਾ ਕਰਕੇ। ਅਸੀਂ ਉਹਨਾਂ ਤੋਂ ਐਮਐਸਪੀ 'ਤੇ ਗਰੰਟੀ ਨਹੀਂ ਲੈਣੀ ਹੈ, ਸਾਨੂੰ ਤਾਂ ਗਰੰਟੀ ਚਾਹੀਦੀ ਹੈ ਮੋਦੀ ਤੋਂ। ਜਾਂ ਇੰਜ ਕਹੀਏ ਕਿ ਪੰਜਾਬ ਦੇ ਰਾਜਨੀਤਿਕ ਦਲਾਂ ਨੂੰ ਸਿਰਫ ਅਤੇ ਸਿਰਫ ਭਾਜਪਾ ਦਾ ਵਿਰੋਧ ਕਰਨਾ ਹੈ। ਅਕਾਲੀ ਦਲ ਤਾਂ ਭਾਜਪਾ ਨੂੰ ਕਾਣਾ ਕਰਨ ਦੇ ਚੱਕਰ ਵਿੱਚ ਆਪਣੀਆਂ ਦੋਵੇਂ ਅੱਖਾਂ ਤੋਂ ਅੰਨ੍ਹਾ ਹੋ ਚੁੱਕਾ ਹੈ ਰਾਜਨੀਤਿਕ ਤੌਰ 'ਤੇ, ਪਰ ਹਾਲੇ ਵੀ ਉਸ ਨੂੰ ਇਸ ਦੀ ਸਮਝ ਨਹੀਂ ਆਈ ਹੈ। ਦੋਸਤੋ, ਅੱਜ ਕੱਲ੍ਹ ਰਾਜਨੀਤੀ ਪੰਜਾਬ ਦੀ ਬਿਹਤਰੀ ਲਈ ਨਹੀਂ, ਸਗੋਂ ਬੀਜੇਪੀ ਨਾਲ ਨਫ਼ਰਤ ਉਸ ਦੇ ਆਧਾਰ 'ਤੇ ਕੀਤੀ ਜਾਂਦੀ ਹੈ।
ਇੰਜ ਵੱਖਵਾਦ ਨੂੰ ਪੰਜਾਬ ਵਿੱਚ ਪੂਰੀ ਤਰ੍ਹਾਂ ਵਧਾਇਆ ਜਾ ਰਿਹਾ ਹੈ। ਕੀ ਦੋਸਤੋ, ਇਸ ਨਾਲ ਪੰਜਾਬ ਤਰੱਕੀ ਕਰੇਗਾ? ਕਿ ਇੰਜ ਕਰਨ ਨਾਲ ਸਿੱਖਾਂ ਨੂੰ ਕੋਈ ਫਾਇਦਾ ਹੋਵੇਗਾ ਇਸ ਰਾਜਨੀਤੀ ਦਾ? ਕੀ ਸਿੱਖਾਂ ਦਾ, ਪੰਜਾਬੀਆਂ ਦਾ ਤੇਜ਼ ਗਤੀ ਨਾਲ ਹੋ ਰਿਹਾ ਈਸਾਈਕਰਨ, ਉਸ ਦੀ ਸਪੀਡ ਇੰਜ ਕਰਨ ਨਾਲ ਘੱਟ ਜਾਵੇਗੀ? ਸਾਡੇ ਪੰਜਾਬ ਦੇ ਸਿਆਸੀ ਦਲਾਂ ਦੇ ਨੇਤਾ ਇਸ ਦਾ ਕਦੇ ਵੀ ਜਵਾਬ ਨਹੀਂ ਦੇਣਗੇ। ਬਸ ਬੀਜੇਪੀ ਦੇ ਪੈਰ ਪੰਜਾਬ ਵਿੱਚ ਨਾ ਲੱਗਣ, ਭਾਵੇਂ ਪੰਜਾਬ ਵਿੱਚ ਅੱਗ ਲੱਗ ਜਾਵੇ, ਪੰਜਾਬ ਦਾ ਵਿਕਾਸ ਠੱਪ ਹੋ ਜਾਵੇ, ਭਾਈਚਾਰਕ ਸਾਂਝ ਉਹ ਖਤਮ ਹੋ ਜਾਵੇ, ਨੌਜਵਾਨੀ ਵਿਹਲੀ ਅਤੇ ਨਸ਼ਿਆਂ ਵਿੱਚ ਗੁੜਚੀ ਰਹੇ, ਨੌਜਵਾਨੀ ਇੱਥੋਂ ਦੇ ਹਾਲਾਤਾਂ ਤੋਂ ਤੰਗ ਆ ਕੇ ਵਿਦੇਸ਼ ਭੱਜੇ, ਪਰ ਇਹਨਾਂ ਨੇਤਾਵਾਂ, ਰਾਜਨੀਤਿਕ ਪਾਰਟੀਆਂ ਨੂੰ ਇਸ ਦਾ ਕੋਈ ਫਿਕਰ ਹੈ ਹੀ ਨਹੀਂ। ਦੋਸਤੋ, ਬਜਟ ਇੱਕ ਸੰਤੁਲਿਤ ਬਜਟ ਹੁੰਦਾ ਹੈ। ਸਟੇਟ ਤਰੱਕੀ ਵੱਲ ਵਧਣਾ ਚਾਹਵੇ ਤਾਂ ਕੇਂਦਰ ਸਰਕਾਰ ਵੀ ਸਹਿਯੋਗ ਕਰਦੀ ਹੀ ਹੈ, ਪਰ ਸਾਡੀ ਅੱਜ ਦੀ ਰਾਜਨੀਤੀ ਬਸ ਦੂਸ਼ਣਬਾਜ਼ੀ, ਦੂਸ਼ਣਬਾਜ਼ੀ ਹੀ ਰਾਜਨੀਤੀ ਦਾ ਨਾਂ ਬਣ ਕੇ ਰਹਿ ਗਿਆ ਹੈ ਸਾਡੇ ਪੰਜਾਬ ਵਿੱਚ। ਕੀ ਸਾਡੇ ਪੰਜਾਬੀ ਅੱਕ ਕੇ ਇਸ ਰਾਜਨੀਤੀ ਦਾ, ਇਸ ਘਟੀਆ ਰਾਜਨੀਤੀ ਦਾ ਵਿਰੋਧ ਕਰਨਗੇ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਦੋਸਤੋ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।